ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera T V. Punjab police ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਮੋਗਾ ਵਿੱਚ ਅੱਜ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਚਾਰ ਪਿਸਤੌਲ ਅਤੇ ਛੇ ਰੌਂਦਾਂ ਸਮੇਤ ਕਾਬੂ ਕੀਤਾ ਗਿਆ। ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਵੀ ਬਰਾਮਦ ਹੋਈ ਹੈ। ਮਾਮਲੇ ਦੇ ਸਬੰਧ ਵਿੱਚ ਖੁਲਾਸਾ ਕਰਦਿਆਂ ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਦੱਸਿਆ ਕਿ ਜ਼ਿਲ੍ਹੇ ਦੇ ਸੀਆਈਏ ਸਟਾਫ ਵੱਲੋਂ ਇੱਕ ਕਾਰਵਾਈ ਦੌਰਾਨ ਇਹ ਸਫਲਤਾ ਹਾਸਲ ਕੀਤੀ ਗਈ ਹੈ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਬੱਤੀ ਬੋਰ ਦੇ ਚਾਰ ਪਿਸਤੌਲ ਅਤੇ ਛੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਨੌਜਵਾਨਾਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਮਨਤਾਰ ਵਿਰੁੱਧ ਪਹਿਲਾਂ ਹੀ ਦੋ ਮਾਮਲੇ ਦਰਜ ਨੇ, ਜਦੋਂ ਕਿ ਬੂਟਾ ਸਿੰਘ ਦੇ ਵਿਰੁੱਧ ਕੋਈ ਮਾਮਲਾ ਦਰਜ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਦੋਵਾਂ ਦਾ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਜਾਵੇਗਾ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਉਹਨਾਂ ਨੇ ਹਥਿਆਰ ਕਿੱਥੋਂ ਪ੍ਰਾਪਤ ਕੀਤੇ ਤੇ ਉਹਨਾਂ ਦਾ ਕੀ ਕਰਨ ਦਾ ਇਰਾਦਾ ਸੀ। ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਅ, ਅ, ਵਿਸ਼ੇਸ਼ ਮੁਹਿੰਮ ਲਗਾਤਾਰ ਜਾਰੀ ਹੈ। ਉਸੇ ਮੁਹਿੰਮ ਦੀ ਕੜੀ ਵਿੱਚ ਅ, ਬੀਤੇ ਦਿਨੀ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਅੰਡਰ ਸੈਕਸ਼ਨ ਬਾਈ ਆਰਮਜ਼ ਐਕਟ ਥਾਣਾ ਮਹਿਣਾ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ ਬੱਤੀ ਬੋਰ ਸਮੇਤ ਛੇ ਰੌਂਦ, ਛੇ ਜਿੰਦਾ ਰੌਂਦ ਬੱਤੀ ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮੰਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਥਾਣਾ ਮਹਿਣਾ ਦੇ ਏਰੀਆ ਵਿੱਚ ਹੀ ਅ, ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ ਅ, ਜਿਸ ਦਾ ਦਿੱਲੀ ਦਾ ਨੰਬਰ ਹੈ, ਇਹ ਵੀ ਬਰਾਮਦ ਹੋਈ ਹੈ। ਅ, ਇਹਦੇ ਪੁਰਾਣੇ ਰਿਕਾਰਡ 'ਚ ਮੁਤਾਬਕ ਮੰਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਅ, ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੇ ਉਹ ਜੋ ਇਹ ਚਾਰ ਵੈਪਨ ਨੇ, ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ।
ਇਹ ਵੈਪਨ ਇਹਨਾਂ ਦੇ ਆਪਦੇ ਸੀ ਜਾਂ ਕਿ ਲਾਇਸੈਂਸ ਸੀ ਜੀ?
ਅ, ਨਹੀਂ, ਇਹ ਨਜਾਇਜ਼ ਹਥਿਆਰ ਨੇ ਜੀ। ਇਹ ਕਿੱਥੋਂ ਲੈ ਕੇ ਆਏ, ਇਹਦੀ ਤਫਤੀਸ਼ ਹਲੇ ਜਾਰੀ।
ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਜੀ?
ਇਹੀ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਦੋਂ ਹੋਰ ਡਿਟੇਲ ਆਊਗੀ, ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਕੋਈ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਉਹੀ ਅ, ਜਿਹੜੇ ਅ, ਬੀਤੇ ਦਿਨੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ, ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛ ਪੜਤਾਲ ਜਾਰੀ ਹੈ ਵੀ ਇਹਨਾਂ ਨੇ ਅ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹ ਜਦੋਂ ਕਲੀਅਰ ਹੋਏਗਾ, ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ।
ਜਿਹੜੀ ਕਾਰ ਬਰਾਮਦ ਕੀਤੀ ਗਈ ਹੈ ਦਿੱਲੀ ਨੰਬਰ ਦੀ, ਇਹਨਾਂ ਦੀ ਆਪਦੀ ਹੈ ਜਾਂ ਕੋਈ ਚੋਰੀ ਦੀ?
ਅ, ਨਹੀਂ ਜੀ, ਇਹਦੀ ਓਨਰਸ਼ਿਪ ਹਲੇ ਵੈਰੀਫਾਈ ਕੀਤੀ ਜਾ ਰਹੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਮੋਗਾ ਵਿੱਚ ਅੱਜ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਚਾਰ ਪਿਸਤੌਲ ਅਤੇ ਛੇ ਰੌਂਦਾਂ ਸਮੇਤ ਕਾਬੂ ਕੀਤਾ ਗਿਆ। ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਵੀ ਬਰਾਮਦ ਹੋਈ ਹੈ। ਮਾਮਲੇ ਦੇ ਸਬੰਧ ਵਿੱਚ ਖੁਲਾਸਾ ਕਰਦਿਆਂ ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਦੱਸਿਆ ਕਿ ਜ਼ਿਲ੍ਹੇ ਦੇ ਸੀਆਈਏ ਸਟਾਫ ਵੱਲੋਂ ਇੱਕ ਕਾਰਵਾਈ ਦੌਰਾਨ ਇਹ ਸਫਲਤਾ ਹਾਸਲ ਕੀਤੀ ਗਈ ਹੈ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਬੱਤੀ ਬੋਰ ਦੇ ਚਾਰ ਪਿਸਤੌਲ ਅਤੇ ਛੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਨੌਜਵਾਨਾਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਮਨਤਾਰ ਵਿਰੁੱਧ ਪਹਿਲਾਂ ਹੀ ਦੋ ਮਾਮਲੇ ਦਰਜ ਨੇ, ਜਦੋਂ ਕਿ ਬੂਟਾ ਸਿੰਘ ਦੇ ਵਿਰੁੱਧ ਕੋਈ ਮਾਮਲਾ ਦਰਜ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਦੋਵਾਂ ਦਾ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਜਾਵੇਗਾ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਉਹਨਾਂ ਨੇ ਹਥਿਆਰ ਕਿੱਥੋਂ ਪ੍ਰਾਪਤ ਕੀਤੇ ਤੇ ਉਹਨਾਂ ਦਾ ਕੀ ਕਰਨ ਦਾ ਇਰਾਦਾ ਸੀ। ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਅ, ਅ, ਵਿਸ਼ੇਸ਼ ਮੁਹਿੰਮ ਲਗਾਤਾਰ ਜਾਰੀ ਹੈ। ਉਸੇ ਮੁਹਿੰਮ ਦੀ ਕੜੀ ਵਿੱਚ ਅ, ਬੀਤੇ ਦਿਨੀ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਅੰਡਰ ਸੈਕਸ਼ਨ ਬਾਈ ਆਰਮਜ਼ ਐਕਟ ਥਾਣਾ ਮਹਿਣਾ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ ਬੱਤੀ ਬੋਰ ਸਮੇਤ ਛੇ ਰੌਂਦ, ਛੇ ਜਿੰਦਾ ਰੌਂਦ ਬੱਤੀ ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਥਾਣਾ ਮਹਿਣਾ ਦੇ ਏਰੀਆ ਵਿੱਚ ਹੀ ਅ, ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ ਅ, ਜਿਸ ਦਾ ਦਿੱਲੀ ਦਾ ਨੰਬਰ ਹੈ, ਇਹ ਵੀ ਬਰਾਮਦ ਹੋਈ ਹੈ। ਅ, ਇਹਦੇ ਪੁਰਾਣੇ ਰਿਕਾਰਡ 'ਚ ਮੁਤਾਬਕ ਮਨਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਅ, ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੇ ਉਹ ਜੋ ਇਹ ਚਾਰ ਵੈਪਨ ਨੇ, ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ।
ਕਹਾਂ ਸੇ ਲੈ ਕੇ ਆਏ ਥੇ?
ਇਹ ਵੈਪਨ ਇਹਨਾਂ ਦੇ ਆਪਦੇ ਸੀ ਜਾਂ ਕਿ ਲਾਇਸੈਂਸ ਸੀ ਜੀ?
ਅ, ਨਹੀਂ, ਇਹ ਨਜਾਇਜ਼ ਹਥਿਆਰ ਨੇ ਜੀ। ਇਹ ਕਿੱਥੋਂ ਲੈ ਕੇ ਆਏ, ਇਹਦੀ ਤਫਤੀਸ਼ ਹਲੇ ਜਾਰੀ।
ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਜੀ?
ਇਹੀ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਦੋਂ ਹੋਰ ਡਿਟੇਲ ਆਊਗੀ, ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਉਹ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਉਹੀ ਅ, ਜਿਹੜੇ ਅ, ਬੀਤੇ ਦਿਨੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ, ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛ ਪੜਤਾਲ ਜਾਰੀ ਹੈ ਵੀ ਇਹਨਾਂ ਨੇ ਅ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹ ਜਦੋਂ ਕਲੀਅਰ ਹੋਏਗਾ, ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ।
ਜਿਹੜੀ ਕਾਰ ਬਰਾਮਦ ਕੀਤੀ ਗਈ ਹੈ ਦਿੱਲੀ ਨੰਬਰ ਦੀ, ਇਹਨਾਂ ਦੀ ਆਪਦੀ ਹੈ ਜਾਂ ਕੋਈ ਚੋਰੀ ਦੀ?
ਅ, ਨਹੀਂ ਜੀ, ਇਹਦੀ ਓਨਰਸ਼ਿਪ ਹਲੇ ਵੈਰੀਫਾਈ ਕੀਤੀ ਜਾ ਰਹੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਮੋਗਾ ਵਿੱਚ ਅੱਜ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਚਾਰ ਪਿਸਤੌਲ ਅਤੇ ਛੇ ਰੌਂਦਾਂ ਸਮੇਤ ਕਾਬੂ ਕੀਤਾ ਗਿਆ। ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਵੀ ਬਰਾਮਦ ਹੋਈ ਹੈ। ਮਾਮਲੇ ਦੇ ਸਬੰਧ ਵਿੱਚ ਖੁਲਾਸਾ ਕਰਦਿਆਂ ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਦੱਸਿਆ ਕਿ ਜ਼ਿਲ੍ਹੇ ਦੇ ਸੀਆਈਏ ਸਟਾਫ ਵੱਲੋਂ ਇੱਕ ਕਾਰਵਾਈ ਦੌਰਾਨ ਇਹ ਸਫਲਤਾ ਹਾਸਲ ਕੀਤੀ ਗਈ ਹੈ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਬੱਤੀ ਬੋਰ ਦੇ ਚਾਰ ਪਿਸਤੌਲ ਅਤੇ ਛੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਨੌਜਵਾਨਾਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਮਨਤਾਰ ਵਿਰੁੱਧ ਪਹਿਲਾਂ ਹੀ ਦੋ ਮਾਮਲੇ ਦਰਜ ਨੇ, ਜਦੋਂ ਕਿ ਬੂਟਾ ਸਿੰਘ ਦੇ ਵਿਰੁੱਧ ਕੋਈ ਮਾਮਲਾ ਦਰਜ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਦੋਵਾਂ ਦਾ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਜਾਵੇਗਾ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਉਹਨਾਂ ਨੇ ਹਥਿਆਰ ਕਿੱਥੋਂ ਪ੍ਰਾਪਤ ਕੀਤੇ ਤੇ ਉਹਨਾਂ ਦਾ ਕੀ ਕਰਨ ਦਾ ਇਰਾਦਾ ਸੀ। ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਅਜੇ ਗਾਂਧੀ ਆਈਪੀਐਸ, ਐਸਐਸਪੀ ਮੋਗਾ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਅ, ਅ, ਵਿਸ਼ੇਸ਼ ਮੁਹਿੰਮ ਲਗਾਤਾਰ ਜਾਰੀ ਹੈ। ਉਸੇ ਮੁਹਿੰਮ ਦੀ ਕੜੀ ਵਿੱਚ ਅ, ਬੀਤੇ ਦਿਨੀ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਅੰਡਰ ਸੈਕਸ਼ਨ ਬਾਈ ਆਰਮਜ਼ ਐਕਟ ਥਾਣਾ ਮਹਿਣਾ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ ਬੱਤੀ ਬੋਰ ਸਮੇਤ ਛੇ ਰੌਂਦ, ਛੇ ਜਿੰਦਾ ਰੌਂਦ ਬੱਤੀ ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾ ਪੁਰਾਣਾ ਅਤੇ ਬੂਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਥਾਣਾ ਮਹਿਣਾ ਦੇ ਏਰੀਆ ਵਿੱਚ ਹੀ ਅ, ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ, ਅ, ਜਿਸ ਦਾ ਦਿੱਲੀ ਦਾ ਨੰਬਰ ਹੈ, ਇਹ ਵੀ ਬਰਾਮਦ ਹੋਈ ਹੈ। ਅ, ਇਹਦੇ ਪੁਰਾਣੇ ਰਿਕਾਰਡ 'ਚ ਮੁਤਾਬਕ ਮਨਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਅ, ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੇ ਉਹ ਜੋ ਇਹ ਚਾਰ ਵੈਪਨ ਨੇ, ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ।
ਇਹ ਪੁਰਾਣੀ ਕ੍ਰਾਈਮ कहाँ से लेके आए थे?
ਇਹ ਵੈਪਨ ਇਹਨਾਂ ਦੇ ਆਪਦੇ ਸੀ ਜਾਂ ਕਿ ਲਾਇਸੈਂਸ ਸੀ ਜੀ?
ਅ, ਨਹੀਂ, ਇਹ ਨਜਾਇਜ਼ ਹਥਿਆਰ ਨੇ ਜੀ। ਇਹ ਕਿੱਥੋਂ ਲੈ ਕੇ ਆਏ, ਇਹਦੀ ਤਫਤੀਸ਼ ਹਲੇ ਜਾਰੀ।
ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਜੀ?
ਇਹੀ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਦੋਂ ਹੋਰ ਡਿਟੇਲ ਆਊਗੀ, ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਉਹ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਉਹੀ ਅ, ਜਿਹੜੇ ਅ, ਬੀਤੇ ਦਿਨੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ, ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛ ਪੜਤਾਲ ਜਾਰੀ ਹੈ ਵੀ ਇਹਨਾਂ ਨੇ ਅ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹ ਜਦੋਂ ਕਲੀਅਰ ਹੋਏਗਾ, ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ
ਜਿਹੜੀ ਕਾਰ ਬਰਾਮਦ ਕੀਤੀ ਗਈ ਹੈ ਦਿੱਲੀ ਨੰਬਰ ਦੀ, ਇਹਨਾਂ ਦੇ ਆਪਦੇ ਜਾਂ ਕੋਈ ਚੋਰੀ ਦੀ?
ਜਾਊ। ਨਹੀਂ ਜੀ, ਇਹਦੀ ਓਨਰਸ਼ਿਪ ਹਲੇ ਵੈਰੀਫਾਈ ਕੀਤੀ ਜਾ ਰਹੀ ਹੈ।